ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਸੁਹਾਣਾ ਮੌਸਮ ਸੀਗਾ, ਮੀਂਹ ਬਹੁਤ ਪਿਆ, ਪਰ ਤੁਸੀਂ ਕਹਿ ਰਹੇ ਹੋ ਵੀ ਬੇਸਮੈਂਟ ਦੇ ਵਿੱਚ ਹਨੇਰਾ ਕਾਹਤੇ ਆ ਇੰਨਾ? ਬੇਸਮੈਂਟ ਦਾ ਕਾਰਨ ਕਿਉਂਕਿ ਆਪਾਂ ਲਾਈਟ ਕੱਟੀ ਹੋਈ ਹੈ। ਲਾਈਟ ਕਿਉਂ ਕੱਟੀ ਹੋਈ ਹੈ? ਕਿਉਂਕਿ ਆਪਾਂ ਇਸ ਟਾਈਮ ਸਵਿਮਿੰਗ ਪੂਲ ਦੇ ਵਿੱਚ ਖੜੇ ਆ। ਬੇਸਮੈਂਟ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ, ਆਪਣੇ ਹੀ ਆਇਆ, ਆਲੇ ਦੁਆਲੇ ਸਾਰੇ ਘਰਾਂ 'ਚ ਆ ਗਿਆ। ਥੋੜਾ ਡਾਊਨ ਵੀ ਸੀਗਾ। ਇੱਕਦਮ ਨਿਕਾਸੀ ਨੇ ਦੇਖੋ ਬੈੱਡ ਦੇ ਵਿੱਚੋਂ ਸਮਾਨ ਠੰਡੇ ਜਿਹੜਾ ਮੀਂਹ ਆ, ਇੱਧਰ ਵੀ ਪਾਣੀ ਆ ਗਿਆ, ਸਾਰੇ ਪਾਸੇ ਪਾਣੀ ਹੀ ਪਾਣੀ ਆ।
ਇਹ ਪਾਣੀ ਨਾ ਠੰਡਾ ਕਿਉਂ ਆ?
ਸਾਰੇ ਸਮਾਨ ਚੱਕਣ ਲੱਗੇ ਨੇ, ਅਸੀਂ ਵੀ ਕਾਫੀ ਸਮਾਨ ਚੱਕ ਲਿਆ। ਹੁਣ ਸਾਰਾ ਸਮਾਨ ਜੀ ਦੇਖੋ ਪੌੜੀਆਂ 'ਚ ਪਿਆ ਵਾ, ਕਾਫੀ ਗਰਾਜ 'ਚ ਪਿਆ। ਉਹਦਾ ਕਾਰਨ ਕੀ ਆ? ਬੇਸਮੈਂਟ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ, ਮੀਂਹ ਬਹੁਤ ਜ਼ਿਆਦਾ ਪੈ ਰਹੇ ਨੇ। ਮੈਂ ਬਹੁਤ ਸੈਡ ਆ ਤੇ ਗੁੱਸੇ 'ਚ। ਤੇ ਸਾਡਾ ਕਾਫੀ ਸਮਾਨ ਤਾਂ ਥੱਲੇ ਪਿਆ ਆ ਵੀ ਵਿੱਚ ਵਿਚਾਲੇ ਪਿਆ। ਸਾਨੂੰ ਗਰਾਜ 'ਚ ਜਾਣਾ ਔਖਾ ਸੀਗਾ ਬਹੁਤ, ਮੂਹਰੇ ਮੂਹਰੇ ਜਾ ਕੇ ਮੂਹਰੇ 'ਚ ਘੁੰਮ ਘੁੰਮ ਕੇ ਸਮਾਨ ਰੱਖਿਆ। ਜਿੰਨਾ ਮੇਨ ਮੇਨ ਸਮਾਨ ਸੀ ਅਸੀਂ ਚੱਕਿਆ ਮਾੜਾ ਮੋਟਾ। ਹਾਂ, ਮੇਰਾ ਫੋਨ ਵੀ ਪਤਾ ਨਹੀਂ ਸਮਾਨ ਦੇ ਵਿੱਚ ਕਿਤੇ ਦਬਿਆ ਪਿਆ, ਹੋਰ ਚੀਜ਼ਾਂ ਵੀ ਵਿੱਚ ਦਬੀਆਂ ਪਈਆਂ ਨੇ। ਬਿਜਲੀ ਅਸੀਂ ਬੰਦ ਕਰਤੀ, ਹੁਣ ਦੇਖਦੇ ਹਾਂ ਕੀ ਬਣਦਾ, ਪਾਣੀ ਕਦੋਂ ਨਿਕਲੂਗਾ, ਕਿਵੇਂ ਨਿਕਲੂਗਾ।
ਕੱਲ੍ਹ ਹੀ ਸਾਰੀ ਡੀਪ ਕਲੀਨਿੰਗ ਕਰੀ ਸੀਗੀ, ਮੈਂ ਕਿਹਾ ਮੇਰੇ ਜਾਣ ਬਾਅਦ ਸਮਾਨ ਸੇਫ ਸਾਫ਼ ਰਹੂਗਾ।
ਪਰ ਮੈਨੂੰ ਹੁਣ ਇੱਕ ਗੱਲ ਲੱਗ ਰਹੀ ਵੀ ਹੁਣ ਮੀਂਹ ਹਟ ਗਿਆ ਤੇ ਪਾਣੀ ਆਉਣਾ ਹਟ ਗਿਆ, ਇਹ ਗੱਲ ਵਧੀਆ ਵਾ। ਫੁੱਟ ਫੁੱਟ ਪਾਣੀ ਆਇਆ ਏ।
ਹੋਰ ਨਾ ਆਵੇ ਨਾ,
ਕਹਿੰਦੇ ਇੱਕ ਅੱਜ ਤੋਂ 10 ਕੁ ਸਾਲ ਪਹਿਲਾਂ ਇੱਕ ਵਾਰ ਉਦੋਂ ਵੀ ਬਹੁਤ ਤੇਜ਼ ਮੀਂਹ ਆਇਆ ਸੀ, ਉਹ ਮੈਨੂੰ ਯਾਦ ਆ, ਜਦੋਂ ਬਹੁਤ ਜ਼ਿਆਦਾ ਹੜ੍ਹ ਦੀ ਮੈਂ ਨਿਊਜ਼ ਸੁਣੀ ਸੀਗੀ, ਉਦੋਂ ਕਹਿੰਦੇ ਬਹੁਤ 5-5 ਫੁੱਟ ਤੱਕ ਪਾਣੀ ਆ ਗਿਆ ਸੀ।
ਹੁਣ ਹੋਰ ਨਾ ਆਵੇ ਤਾਂ ਚੱਲ ਜਿਹੜਾ ਰਹਿ ਗਿਆ ਉੱਪਰ ਸਮਾਨ ਉਹ ਸੇਫ ਹੋ ਜੂ। ਸਿੰਘ ਸਾਹਿਬ, ਫਿਰ ਮੈਨੂੰ ਲੱਗਦਾ ਕਿਚਨ ਦਾ ਸਮਾਨ ਕੱਢ ਕੇ ਕਾਊਂਟਰ ਤੇ ਰੱਖ ਦਈਏ, ਭਾਂਡੇ ਕੁਛ ਬਚ ਜਾਣਗੇ।
ਹਾਂ, ਰੱਖ ਲੈਂਦੇ ਹਾਂ। ਗੱਦਾ ਆਪਣਾ ਬਚ ਗਿਆ ਦੇਖੀ,
ਹਜੇ ਤੱਕ ਤਾਂ ਬਚਿਆ ਹੋਇਆ ਆ,
ਮਾੜਾ ਨੇੜੇ ਹੀ ਆ ਗੱਦੇ ਦੇ ਕੰਮ। ਬੂਟ ਬਾਟ ਜੇ ਸਾਰੇ ਖਰਾਬ ਵਿੱਚੇ ਪਾਣੀ ਦੇ ਰੋਲ।
ਗੱਦਾ ਤਾਂ ਗਿਆ ਹੁਣ।
ਭਾਂਡੇ ਵੀ ਜਿੰਨੇ ਨਿਕਲੇ ਕੱਢ ਤੇ, ਥੱਲੇ ਵਾਲੇ ਸਮਾਨ ਦਾ ਤਾਂ ਕੁਛ ਕਰ ਨਹੀਂ ਸਕਦੇ ਸੀਗੇ, ਪਾਣੀ ਹੀ ਪਾਣੀ ਆ। ਬਸ ਮੈਂ ਇੱਕ ਸ਼ੱਕਰ ਦਾ ਬਾਲਟੀ ਪਈ ਸੀ, ਉਹ ਕੱਢ ਲਈ, ਕੁਛ ਸਮਾਨ ਫਰਿੱਜ ਤੇ ਪਿਆ, ਬਾਕੀ ਬੈਗ ਤਾਂ ਮੇਰਾ ਲਿਫਾਫਾ ਖਾਲੀ ਹੱਥ ਹੀ ਆਇਆ ਸੀ, ਖਾਲੀ ਹੱਥ ਹੀ ਜਾ ਰਿਹਾ।
ਤੇ ਆ ਮੈਂ ਇੰਨੀ ਸੈੱਟ ਕਰਕੇ ਰੱਖੀ ਸੀਗੀ, ਸਾਰੀ ਚ ਪਾਣੀ ਭਰ ਗਿਆ ਸਾਰੀ।
ਕੱਲ ਹੀ ਸਾਫ ਸਫਾਈ ਕਰੀ ਸੀਗੀ ਤੁਸੀਂ ਸਾਰੇ।
ਮੈਂ ਤਾਂ ਇੰਨੀ ਡੀਪ ਕਲੀਨਿੰਗ ਕਰੀ ਸੀਗੀ ਕਿ ਸਾਰਾ ਸਮਾਨ ਈਜ਼ੀ ਰਹੂਗਾ ਹੁਣ ਸਮਰ ਵਿੰਟਰ ਤੱਕ।
ਸਾਰੇ ਵਿਚਾਰੇ ਬਾਹਰ ਖੜੇ ਪਿੱਟਣ ਲੱਗੇ ਹੋਏ ਨੇ। ਆਲੇ ਆਲੇ ਦੁਆਲੇ ਦੇ ਇੱਕ ਦੋ ਘਰ ਨੇ ਜਿਨ੍ਹਾਂ ਦੇ ਘਰ 'ਚ ਕੋਈ ਨਹੀਂ ਹੈਗਾ। ਹੁਣ ਜੀ ਫਟਾਫਟ ਇੱਧਰ ਲਿਫਾਫਿਆਂ 'ਚ ਜਿਹੜੇ ਕੱਪੜੇ ਪੈਂਦੇ ਆ, ਸੌਰਟ ਆਊਟ ਹੋ ਗਏ, ਉਹ ਪਾਏ ਜਾ ਰਹੇ ਆ। ਤੇ ਮੈਨੂੰ ਕੁਦਰਤ ਦਾ ਕਰਿਸ਼ਮਾ ਦਿਖਾਉਣਾ। ਹੁਣੇ ਉਰੇ ਤੂਫਾਨ ਆਇਆ ਹੋਇਆ ਸੀ, ਕਿੰਨੇ 4 ਘੰਟੇ ਤੂਫਾਨ ਚੱਲਿਆ, ਧੁੱਪ ਨਿਕਲੀ, ਰਿਫਲੈਕਸ਼ਨ ਦੇਖੋ ਕਿੰਨੀ ਸੋਹਣੀ ਆ। ਉਰੇ ਤੱਕ ਪਾਣੀ ਆਇਆ ਹੋਇਆ, ਉੱਥੇ ਤੱਕ ਪਾਣੀ ਆ ਇੱਧਰੋਂ। ਹਾਲੇ ਕਹਿੰਦੇ ਪਿਛਲੀਆਂ ਸਟਰੀਟਾਂ ਤੇ ਇਹ ਤੋਂ ਵੀ ਜ਼ਿਆਦਾ ਬੁਰਾ ਹਾਲ ਆ, ਪਾਣੀ ਪਾਣੀ, ਉਹ ਸਾਰੇ ਘਰਾਂ ਦੇ ਬਾਹਰ ਖੜੇ ਹੋਏ ਨੇ, ਅੰਦਰ ਪਾਣੀ ਚਲੀ ਗਿਆ। ਬੁਰਾ ਹੀ ਹਾਲ ਕਰਤਾ ਐਤਕੀ ਤਾਂ ਰੱਬ ਨੇ ਮੀਂਹ ਪਾ ਪਾ ਕੇ। ਸਾਰੇ ਘਰਾਂ ਦੇ ਬਾਹਰ ਚੀਂਕ ਚਿੰਘਾੜਾ ਪੈ ਰਿਹਾ ਪੈਸਾ, ਆਹੀਂ ਚੱਕ ਲਓ, ਆਹ ਚੱਕ ਲਓ, ਆਹ ਚੱਕ ਲਓ। ਉਹਦੇ ਟੈਨਸ਼ਨ ਹੋ ਜਾਂਦੀ ਆ, ਸਟ੍ਰੈਸ ਹੋ ਜਾਂਦੀ, ਲੇਡੀਜ਼ ਨੂੰ ਜ਼ਿਆਦਾ ਹੋ ਜਾਂਦੀ ਆ ਥੋੜ੍ਹੀ ਜਿਹੀ। ਵੀ ਕਹਿੰਦਾ ਸਾਡੇ ਥੋੜ੍ਹਾ ਜਿਹਾ ਕੰਮ ਇਹਦੇ ਕਰਕੇ ਵੀ ਖਰਾਬ ਹੋ ਗਿਆ ਵੀ ਇਹ ਜਿਹੜਾ ਬਣ ਰਿਹਾ ਸੀ ਸਾਰਾ ਕੁਛ, ਇਹਦੇ ਕਰਕੇ ਤੋੜ ਭੰਨ ਕੀਤੀ ਹੋਈ ਸੀਗੀ। ਪਿੱਛੇ ਡੋਰ ਦੇ ਮੂਹਰੇ ਮਸ਼ੀਨ ਲੱਗੀ ਸੀ, ਉਹ ਨਹੀਂ ਖੁੱਲ੍ਹਦਾ, ਇਸ ਲਈ ਸਾਨੂੰ ਘੁਮਾ ਕੇ ਮੂਹਰੇ ਰੱਖਣਾ ਪੈਂਦਾ ਸੀ ਸਮਾਨ। ਕਾਫੀ ਸੂਟ ਕੇਸ ਉਰੇ ਇੱਕ ਅੰਕਲ ਨੇ ਜਾਣ ਪਛਾਣ ਦੇ ਉਹਨਾਂ ਦੇ ਘਰੇ ਰੱਖੇ ਜਾਂਦੇ। ਕਾਫੀ ਸਮਾਨ ਹਲੇ ਥੱਲੇ ਹੀ ਪਿਆ, ਉਹ ਜੇ ਹੁਣ ਖਰਾਬ ਹੋ ਗਿਆ ਠੀਕ ਆ, ਰੱਬ ਨੇ ਜਿਵੇਂ ਚਾਹਿਆ ਸੀ ਉਵੇਂ ਹੋ ਗਿਆ। ਤੇ ਬਾਕੀ ਸਮਾਨ ਹੁਣ ਅਸੀਂ ਸੌਰਟ ਆਊਟ ਕਰ ਰਹੇ ਹਾਂ। ਮੈਂ ਸ਼ਾਇਦ ਮਨੀ ਉਹਨਾਂ ਵੱਲ ਜਾਊਂਗਾ। ਮਹਿਕ ਦੀ ਫਲਾਈਟ ਵੀ ਲੇਟ ਹੋ ਗਈ।
ਫਲਾਈਟ ਉੱਡ ਜਾਵੇ ਤਾਂ ਚੰਗਾ ਆ, ਕਿਉਂਕਿ ਮੇਰਾ ਜਾਣਾ ਬਹੁਤ ਜ਼ਰੂਰੀ ਆ।
ਉਹ ਹਾਂ, ਤੇ ਬਸ ਆਈ ਆ ਜੀ, ਹੁਣ ਅਸੀਂ ਚੀਜ਼ਾਂ ਹੀ ਸੌਰਟ ਆਊਟ ਕਰਨ ਲੱਗੇ ਹੋਏ ਹਾਂ। ਇੱਧਰ ਦੇਖੋ ਜੀ, ਰੋਸ਼ਨੀ ਹੁਣ ਅੰਦਰ ਆਉਣ ਲੱਗ ਗਈ ਕਿਉਂਕਿ ਬਾਹਰ ਨਿਕਲਿਆ ਪਿਆ, ਪਰ ਅੰਦਰ ਦੇ ਹਾਲਾਤ ਇਹ ਨੇ। ਸੁਣਨ ਨੂੰ ਮਾੜੇ ਤੋਂ ਮਾੜਾ ਹੀ ਸੁਣਨ ਨੂੰ ਮਿਲ ਰਿਹਾ ਸਾਰੇ ਪਾਸਿਆਂ ਤੇ ਵੀ ਕੀ ਹਾਲ ਆ। ਤੇ ਗੱਦਾ ਭਿੱਜਿਆ ਨਹੀਂ ਸੀਗਾ, ਇਸ ਲਈ ਮੈਂ ਪਿੱਛੇ ਢੋਅ ਤੇ ਲਾ ਕੇ ਤੇ ਇਦਾਂ ਲਾ ਕੇ ਇਹਨੂੰ ਟਿਕਾਤਾ ਗੱਦੇ ਨੂੰ। ਗੱਦਾ ਥੋੜਾ ਜਿਹਾ ਮਹਿੰਗਾ ਸੀਗਾ, ਇਸ ਲਈ ਇਹਨੂੰ ਐਂ ਰੱਖਤਾ। ਬਾਕੀ ਸਮਾਨ ਜਿਹੜਾ ਪਿਆ ਹੁਣ ਉਹ ਪਿਆ ਵਾ, ਕੁਝ ਨਹੀਂ ਹੋ ਸਕਦਾ ਮੈਨੂੰ ਲੱਗਦਾ। ਤੇ ਹੁਣ ਅਸੀਂ ਬਸ ਆਹ ਗਾਰਬੇਜ ਬੈਗ ਲਿਆਂਦੇ ਆ ਵੱਡੇ, ਇਹਨਾਂ ਦੇ ਵਿੱਚ ਪਾ ਪਾ ਕੇ ਚੱਕਣ ਲੱਗੇ ਹੋਏ ਆ। ਕਮਾਲ ਦੀ ਗੱਲ ਕੀ ਆ ਵੀ ਨਾਲ ਦੇ ਘਰ 'ਚ ਅੱਜ ਤੋਂ 10 ਸਾਲ ਪਹਿਲਾਂ ਸੀ, ਉਦੋਂ ਇਹ 'ਚ ਵੀ ਪਾਣੀ ਆਇਆ ਸੀ, ਪਰ ਇਹ 'ਚ ਪਾਣੀ ਨਹੀਂ ਆਇਆ। ਇਹਨਾਂ ਦੇ ਮੂਹਰੇ ਵੀ ਬਹੁਤ ਪਾਣੀ ਖੜਾ, ਪਰ ਜਿਹੜੇ ਇਹਨਾਂ ਦੇ ਨਾਲ ਦੇ ਘਰ ਨੇ ਉਹਨਾਂ ਦੇ ਮੂਹਰੇ ਘੱਟ ਪਾਣੀ ਆ, ਉਹਨਾਂ 'ਚ ਪਾਣੀ ਆ ਗਿਆ, ਪਰ ਗੁਆਂਢੀਆਂ ਦੇ ਆਇਆ ਨਹੀਂ। ਪਤਾ ਨਹੀਂ ਕੀ ਸੀਨ ਹੋਇਆ ਕੀ ਨਹੀਂ। ਬਸ ਹੁਣ ਅਸੀਂ ਗਾਰਬੇਜ ਬੈਗ ਦੇ ਵਿੱਚ ਇਹਨੂੰ ਦੱਬ ਦਿਓ ਮਾੜਾ ਜਿਹਾ, ਨਹੀਂ ਥੋੜਾ ਹੋ ਜਾਣਾ ਵਾ। ਮੈਂ ਅੰਦਰੋਂ ਵੀ ਫੜਾਉਣਾ ਸਮਾਨ ਮਾੜਾ ਜਿਹਾ। ਅਸੀਂ ਸਮਾਨ ਚੱਕੀਏ ਜੀ ਤੇ ਫਿਰ ਬਾਹਰ ਲੈ ਕੇ ਚੱਲੀਏ ਉਹਨਾਂ ਨੂੰ।
ਆਹ ਬੰਦਿਆਂ ਦੀ ਸਮਝ ਨਹੀਂ ਆਉਂਦੀ ਹੈ, ਜਿਹੜੀ ਰੱਬ ਨੇ ਮਾਰ ਪਾਈ ਆ ਉਹ ਤਾਂ ਵੱਖਰੀ ਗੱਲ ਆ, ਚੱਲ ਉਹਦੇ 'ਚ ਤਾਂ ਕਿਸੇ ਦਾ ਕੋਈ ਹੱਥ ਨਹੀਂ, ਪਰ ਆਹ ਜਿਹੜੇ ਗੱਡੀਆਂ ਲੈ ਲੈ ਕੇ ਜਾਣ ਬੁੱਝ ਕੇ ਪਾਣੀ 'ਚ ਆਉਂਦੇ ਹੈਗੇ, ਇਹ ਨਹੀਂ ਮੈਨੂੰ ਸਮਝ ਆਉਂਦੀ।
ਸਪੈਸ਼ਲੀ ਜਿਹੜੇ ਵੱਡੀਆਂ ਕਾਰਾਂ ਵਾਲੇ ਨੇ ਉਹਨਾਂ ਨੂੰ ਪਤਾ ਵੀ ਸਾਡੀ ਨਿਕਲ ਜਾਣੀ ਆ, ਛੋਟੀ ਕਾਰ ਵਾਲਾ ਫਿਰ ਵੀ ਡਰਦਾ।
ਨਹੀਂ, ਪਰ ਵੀਰੇ ਨੇ ਇੱਕ ਹੋਰ ਗੱਲ ਦੱਸੀ ਹੈ, ਕਹਿੰਦਾ ਇੰਸ਼ੋਰੈਂਸ ਕਲੇਮ ਕਰਦੇ ਨੇ ਉਹਦੇ 'ਚ ਪਾਣੀ 'ਚ ਜਾ ਕੇ ਨਾ, ਜਿੰਨਾ ਦੀਆਂ ਪੁਰਾਣੀਆਂ ਗੱਡੀਆਂ ਨੇ ਜਿਵੇਂ, ਉਹ ਬਹੁਤ ਲੰਘ ਕੇ ਗਏ ਨੇ।
ਇਹ ਵੀ ਹੋ ਸਕਦਾ, ਕਈ ਹੁੰਦੇ ਆ, ਪਰ ਉਹਦੇ ਮੋਸਟਲੀ ਤਾਂ ਉਹ ਸੀਗੇ ਲੰਘਣੇ ਤੇ ਉਹ ਜਿਵੇਂ ਖੜੇ ਨੇ ਥੋੜਾ ਡਰਦੇ ਨੇ।
ਨਹੀਂ, ਕਿਉਂਕਿ ਬਹੁਤ ਰਸਤੇ ਨੇ।
ਉਹ ਤਾਂ ਮੈਨੂੰ ਲੱਗਦਾ ਉਹ ਤਾਂ ਕੀ ਇਹਨਾਂ ਨੇ ਗੱਡੀ ਲਾਤੀ ਵੀ ਇੱਧਰ ਜੀ ਬੰਦਾ ਨਿਕਲਣਾ ਕਰੇ, ਇਹਨਾਂ ਨੇ ਗੱਡੀ ਲਾਤੀ।
ਹਾਂ, ਹੋ ਸਕਦਾ ਆ। ਤੇ ਉਹ ਵੈਸੇ ਵੀ ਮਤਲਬ ਇੰਸ਼ੋਰੈਂਸ ਨਹੀਂ, ਉਹ ਦੇਖੋ ਮੁੜ ਪਿਆ ਉਹ, ਇਹਨਾਂ ਨੇ ਨਹੀਂ ਲਾਈ ਹੈਗੀ। ਸੁਣਦੇ ਨਹੀਂ ਹੈਗੇ, ਪਰ ਕਿੰਨਿਆਂ ਨੂੰ ਡੈਡੀ ਨੇ ਵਾਪਸ ਮੋੜਨ ਦੀ ਕੋਸ਼ਿਸ਼ ਕੀਤੀ ਆ। ਉਹ ਅਸੀਂ ਕਿਹਾ ਡੈਡੀ ਦੇ ਵਿੱਚ ਹੀ ਨਾ ਗੱਡੀ ਵੱਜੇ, ਸਾਡਾ ਹੋਰ ਨੁਕਸਾਨ ਹੋ ਜਾਵੇ। ਅਸੀਂ ਕਿਹਾ ਸਮਾਨ ਤਾਂ ਸਸਤਾ ਵਾ, ਜੇ ਡੈਡੀ ਦੇ ਸੱਟ ਲੱਗ ਗਈ ਕਿੱਦਾਂ ਪੂਰਾ ਕਰਾਂਗੇ?
ਬੜਾ ਖਤਰਨਾਕ ਸੀਨ ਸੀ।
ਜੀ ਕੈਮਰੇ ਦੀ ਰਿਕਾਰਡਿੰਗ ਨਿਕਲਦੀ ਹੋਵੇ, ਉਹ ਦੇਖਣੇ ਵਾਲਾ ਸੀਨ ਸੀਗਾ। ਕੰਮ ਕਰਨ ਦਾ ਜਜ਼ਬਾ ਹੋਵੇ ਤਾਂ ਇਹੋ ਜਿਹਾ। ਉਹ ਡਾਕ ਦੇਣ ਆਏ ਨੇ, ਉਹ ਪਿੱਛੇ ਉਹਨਾਂ ਦੀਆਂ ਗੱਡੀਆਂ ਖੜੀਆਂ ਨੇ।
ਡਾਕੀਆ ਦਾ ਅੰਕਲ ਆਇਆ, ਕਮਾਲ ਹੀ ਗੱਲ।
ਡਾਕੀ ਆਇਆ ਪੋਸਟ ਵਾਲੇ ਨੇ।
ਉਹ ਤਾਂ ਬੜੀ ਲੇਕ ਹੀ ਬਣ ਗਈ ਅੱਜ ਤਾਂ, ਧੱਕ ਪੈ ਗਈ।
ਤੇ ਇੰਨਾ ਪਾਣੀ ਖੜਾ ਵਾ, ਪਰ ਸਲੂਟ ਆ ਉਹਦੇ ਜਜ਼ਬੇ ਨੂੰ, ਕੰਮ ਕਰਕੇ ਗਈ ਆ ਪੂਰਾ। ਧੱਕ ਤੇ ਤਾਂ ਪਊਗੀ ਜੇ ਸਾਡੀ ਚਿੱਠੀ ਵੀ ਦੇਣ ਆ ਜਾਵੇ।
ਅਸਲ 'ਚ ਪਤਾ ਕੀ ਆ, ਹੁਣ ਸਾਰੇ ਥੋੜੇ ਖੁਸ਼ ਹੋ ਗਏ ਇੱਧਰਲੇ ਘਰਾਂ ਵਾਲੇ, ਸਾਰੇ ਘਰ ਰਿਲੈਕਸ ਵੀ ਖੁਸ਼ ਹੋਏ ਕਿਉਂਕਿ ਮੀਂਹ ਹਟ ਗਿਆ ਤੇ ਪਾਣੀ ਰੁਕ ਗਿਆ ਹੁਣ।
ਜਿਨ੍ਹਾਂ ਦੇ ਘਰਾਂ 'ਚ ਨਹੀਂ ਗਿਆ ਉਹ ਵੱਧ ਖੁਸ਼ ਨੇ।
ਹਾਂ, ਉਹ ਤਾਂ ਨਿਕਲੇ ਹੀ ਨਹੀਂ ਬਾਹਰ।
ਤੇ ਕਮਾਲ ਦੀ ਗੱਲ ਇਹ ਹੋ ਗਈ ਆ, ਸਾਡੇ ਨਾਲ ਦੇ ਘਰ ਜਮੀ ਸੇਫ ਰਹਿ ਗਿਆ।
ਹਾਂ, ਉਹ ਕੁੜੀ ਜੀ ਇਹ ਕਹਿੰਦੀ ਹਮਾਰੇ ਵੀ ਐਸਾ, ਮੈਂ ਕਿਹਾ ਵੀ ਆਪਣਾ ਸਮਾਨ ਇਕੱਠਾ ਕਰਕੇ ਰੱਖੋ, ਜੇ ਆ ਗਿਆ ਕੀ ਪਤਾ ਹੁੰਦਾ ਇਹ ਤਾਂ ਪਾਣੀ ਦਾ।
ਪਰ ਫਾਇਦਾ ਹੋ ਗਿਆ ਜੇ ਹੋਰ ਮੀਂਹ ਰੁਕ ਗਿਆ ਨਾ, ਚੱਲ ਇਹ ਬਚ ਗਏ।
ਹੁਣ ਹੈ ਰਾਤ ਨੂੰ ਥੋੜਾ ਜਿਹਾ, ਬਾਕੀ ਹੈ ਨਹੀਂ ਮੀਂਹ ਜ਼ਿਆਦਾ।
ਤੇ ਇੱਧਰ ਹੋਰ ਵੀ ਪੰਗਾ ਪੈਣਾ ਸੀ ਜੇ ਇੱਧਰ ਪਾਣੀ ਆ ਜਾਂਦਾ। ਇਹਨਾਂ ਦਾ ਘਰ 'ਚ ਵੀ ਕੋਈ ਨਹੀਂ ਸੀ ਤੇ ਹੈਗੇ ਵਿਚਾਰੇ ਸਟੂਡੈਂਟ ਸੀਗੇ ਸਾਰੇ।
ਹਾਂ, ਤੇ ਆਹ ਦੇਖ ਕਿੰਨਾ ਮੁੜ ਗਿਆ ਪਾਣੀ, ਪਰ ਹੁਣ ਹੌਲੀ ਮੁੜ ਰਿਹਾ ਹਲੇ।
ਹੁਣ ਤਾਂ ਕਾਫੀ ਮੁੜ ਗਿਆ।
ਜੇ ਡਰੇਨ ਆ ਕੇ ਕੋਈ ਖੋਲ ਦੇ ਨਾ, ਡਰੇਨ ਬਲੌਕ ਹੋਈ ਹੋਣੀ ਆ।
ਤੇ ਮੈਨੂੰ ਸਮਝ ਨਹੀਂ ਆ ਰਹੀ ਹੈਗੀ ਵੀ ਅਸੀਂ ਕੈਨੇਡਾ ਇਸ ਕਰਕੇ ਆਏ ਸੀਗੇ ਵੀ ਇੱਥੋਂ ਦਾ ਜਿਹੜਾ ਸਿਸਟਮ ਆ।
ਬਹੁਤ ਥਾਵਾਂ ਦੇ ਪ੍ਰੋਬਲਮ ਨੇ, ਸਾਰੇ ਉਹਨਾਂ ਨੂੰ ਕਾਲ ਕਰ ਰਹੇ ਨੇ ਉਹਨਾਂ ਨੇ।
ਨਹੀਂ, ਫੇਰ ਵੀ ਮਤਲਬ ਇਹ ਇੰਨਾ ਫਿਰ ਘਟੀਆ ਸਿਸਟਮ ਹੀ ਕਹਿ ਸਕਦੇ ਆ। India ਆਪਾਂ ਇਹੀ ਕਹਿੰਦੇ ਹੁੰਦੇ ਆ ਵੀ ਛੇਤੀ ਗੱਲ ਨਹੀਂ ਸੁਣਦੇ।
India ਆਪਣੇ ਜਿਵੇਂ ਉਰੇ ਨੱਕਾ ਮਾਰ ਲੈਂਦੇ, ਕੋਈ ਵੱਢ ਲੈਂਦੇ ਨੇ ਪਾਣੀ, ਇੱਧਰ ਨੂੰ ਛੱਡ ਦਿੰਦੇ ਨੇ, ਉਰੇ ਉਹ ਵੀ ਨਹੀਂ ਸਿਸਟਮ ਹੈਗਾ।
ਤੇ ਹਾਲੇ ਤੱਕ ਸਿਟੀ ਵਾਲੇ ਨਹੀਂ ਆਏ ਹੈਗੇ। ਅਸੀਂ ਭਾਵੇਂ ਡੁੱਬ ਜਾਂਦੇ ਉੱਥੇ ਤਾਂ ਵੀ ਨਹੀਂ ਉਹਨਾਂ ਨੇ ਆਉਣਾ ਸੀਗਾ। ਹਾਲੇ ਤੱਕ ਨਹੀਂ ਆਏ ਹੈਗੇ, ਕਿੰਨਾ ਟਾਈਮ ਹੋ ਗਿਆ, 3-4 ਘੰਟੇ ਹੋ ਚੱਲੇ ਉਹਨਾਂ ਨੂੰ ਕਾਲ ਕਰਿਆ ਨੂੰ।
ਅੱਜ ਤਾਂ ਉਹੀ ਕੰਮ ਹੋਇਆ ਸੀ, ਹੇ ਪ੍ਰਭੂ, ਹੇ ਹਰੀ ਰਾਮ ਕ੍ਰਿਸ਼ਨ ਜਗਨਨਾਥ ਪ੍ਰੇਮਾਨੰਦੀ, ਇਹ ਕੀ ਹੁਆ,
ਜੇ ਗਮਛਾ ਵੀ ਖੁੱਲ ਗਿਆ।
ਗੋਡੇ ਤੱਕ ਪਾਣੀ ਆ ਗਿਆ।
ਤੇ ਹਾਲੇ ਤੱਕ ਨਹੀਂ ਆਏ ਹੈਗੇ, ਕਮਾਲ ਦੀ, ਨਾ ਕੋਈ ਸਿਟੀ ਵਾਲੇ ਆਏ ਆ ਨਾ ਕੋਈ ਹੋਰ, ਕੋਈ ਵੀ ਨਹੀਂ ਪਹੁੰਚਿਆ ਹਾਲੇ ਤੱਕ।
ਸਹੀ ਗੱਲ ਆ।
ਬਈ ਮੈਂ ਸੋਚ ਲਿਆ ਵਾ ਇੰਡੀਆ ਮੂਵ ਹੋ ਜਾਣਾ, ਫਿਊਚਰ 'ਚ ਕੈਨੇਡਾ ਰਹਿਣੇ ਵਾਲਾ ਨਹੀਂ ਹੈਗਾ।
ਇੱਕਦਮ ਡਿਸੀਜਨ ਲੈ ਲਿਆ।
ਨਹੀਂ, ਮੇਰਾ ਤਾਂ ਡਿਸੀਜਨ ਪਹਿਲਾਂ ਵੀ ਹੈਗਾ ਵਾ ਵੀ ਪੱਕੇ ਤੌਰ ਤੇ ਕੈਨੇਡਾ ਨਹੀਂ ਰਹਿਣਾ ਹੈਗਾ, ਵਾਪਸ ਇੰਡੀਆ ਤਾਂ ਕਦੇ ਨਾ ਕਦੇ ਜਾਣਾ ਆ। ਪਰ ਹੁਣ ਮੈਨੂੰ ਇਹ ਹੋ ਗਿਆ ਵੀ ਜੇ ਡੈਡੀ ਇਹ ਵੀਡੀਓ ਦੇਖ ਕੇ ਮੇਰੇ ਤੇ ਪੂਰਾ ਤਰਸ ਕਰਦੇ ਹੈਗੇ, ਫਿਰ ਮੈਂ ਛੇਤੀ ਆ ਜਾਊਂਗੀ।
ਜਦੋਂ ਤੁਰਦਾ ਇੰਨਾ ਅਜੀਬ ਲੱਗਦਾ ਵਾ, ਕਿਉਂਕਿ ਫਲੋਰਿੰਗ 'ਚ ਥੱਲੇ ਪਾਣੀ ਵੜ ਗਿਆ ਨਾ, ਫਲੋਰ ਉੱਪਰ ਉੱਠ ਗਿਆ, ਉਹ ਐਂ ਜਿਹੇ ਹੁੰਦਾ ਅਜੀਬ ਜਿਹੇ ਤਰੀਕੇ ਨਾਲ, ਬੜਾ ਵੀਅਰਡ ਜਿਹਾ ਲੱਗਦਾ ਵਾ। ਓ ਹੋ ਹੋ ਹੋ, ਵਾਹਿਗੁਰੂ ਸੱਚੇ ਪਾਤਸ਼ਾਹ। ਬਸ ਹੀ ਹੁਣ ਵੇਟ ਕਰ ਰਹੇ ਹਾਂ, ਪਾਣੀ ਥੋੜ੍ਹਾ ਥੋੜ੍ਹਾ ਵਾਪਸ ਜਾ ਰਿਹਾ ਵਾ, ਜਿਹੜਾ ਈਵਨ ਥੱਲੇ ਸੀਗਾ ਪਾਣੀ ਉਹ ਵੀ ਥੋੜ੍ਹਾ ਥੋੜ੍ਹਾ ਵਾਪਸ ਜਾ ਰਿਹਾ, ਪਰ ਜਿੱਥੇ ਡਰੇਨੇਜ ਨਹੀਂ ਹੈਗੀ ਉਹ ਪਾਣੀ ਨਹੀਂ ਜਾਣਾ ਹੈਗਾ। ਇੰਸ਼ੋਰੈਂਸ ਵਾਲਿਆਂ ਨੂੰ ਕਾਲ ਕੀਤੀ ਆ, ਸਾਰੇ ਫੋਟੋਆਂ ਖਿੱਚਣ ਲੱਗੇ ਹੋਏ ਨੇ, ਵੀਡੀਓ ਬਣਾਉਣ ਲੱਗੇ ਨੇ। ਉੱਧਰ ਇੱਕ ਕੰਪਨੀ ਆ, ਸਾਰੇ ਜਿੰਨੇ ਵੀ ਘਰਾਂ 'ਚੋਂ ਬਾਹਰ ਬੈਠੇ ਨੇ ਸਾਰਿਆਂ ਦੀ ਬਿਜਲੀ ਬੰਦ ਆ। ਅਸੀਂ ਵੀ ਹੁਣੇ ਵੀਰਾ ਕਹਿੰਦਾ ਵੀ ਭੁੱਖ ਲੱਗੀ ਹੋਈ ਆ, ਪੀਜ਼ਾ ਆਰਡਰ ਕਰ ਲੈਂਦੇ ਆ, ਸੋ ਪੀਜ਼ਾ ਆਰਡਰ ਕਰਕੇ ਹਟੇ ਆ। ਬਾਕੀ ਜਿਹੜਾ ਫਰਿੱਜ 'ਚੋਂ ਜਿੰਨਾ ਕੁ ਸਮਾਨ ਅਸੀਂ ਕੱਢ ਸਕਦੇ ਸੀ ਥੋੜ੍ਹਾ ਬਹੁਤਾ ਕੱਢ ਲਿਆ। ਬਾਕੀ ਹੁਣ ਜਿਹੜਾ ਸਮਾਨ ਪਿਆ ਉਹ ਕਈ ਚੀਜ਼ਾਂ ਸਵਾਦ ਨੇ ਪਰ ਉਹ ਹੁਣ ਖਰਾਬ ਹੀ ਹੋਣਗੀਆਂ। ਹੋਪਫੁਲੀ ਜੇ ਅੱਜ ਸ਼ਾਮ ਤੱਕ ਲਾਈਟ ਚੱਲ ਪਏ ਫਿਰ ਸ਼ਾਇਦ ਉਹ ਬਚ ਜਾਣਗੀਆਂ, ਨਹੀਂ ਤਾਂ ਫਿਰ ਉਹ ਖਰਾਬ ਹੀ ਹੋ ਜਾਣਾ ਵਾ। ਤੇ ਜਿਹੜੇ ਜੀਪ ਵਾਲੇ ਨੇ ਜਾਂ ਵੱਡੀਆਂ ਗੱਡੀਆਂ ਵਾਲੇ ਨੇ ਉਹ ਤਾਂ ਫਿਰ ਆਰਾਮ ਨਾਲ ਸਵਾਦ ਨਾਲ ਦਿਖਾ ਕੇ ਕੱਢਦੇ ਆ, ਸਾਰੇ ਉਹਨਾਂ ਨੂੰ ਰੋਕਦੇ ਆ ਵੀ ਪਾਣੀ ਨਾ ਕੱਢੋ, ਛੱਲ ਪੈਂਦੀ ਆ, ਪਾਣੀ ਅੰਦਰ ਆਉਂਦਾ ਵਾ, ਪਰ ਉਹ ਫਿਰ ਵੀ ਕੱਢ ਲੈਂਦੇ ਨੇ। ਕਈ ਤਾਂ ਸਿਆਣੇ ਮੋੜ ਲੈਂਦੇ ਆ, ਪਰ ਕਈ ਕੱਢ ਕੇ ਲੈ ਕੇ ਜਾਂਦੇ ਆ, ਪੂਰਾ ਭਜਾ ਕੇ ਕੱਢਦੇ ਆ ਕਿ ਹੌਲੀ ਹੌਲੀ ਕੱਢਦੇ ਆ। ਵੈਦਰ ਐਨ ਪੂਰਾ <laughs> ਨਿਕਲ ਚੁੱਕਿਆ, ਐਂ ਲੱਗਦਾ ਵੀ ਜਿਵੇਂ ਬਹੁਤ ਗਰਮ ਦਿਨ ਅਗਲਾ ਸਾਰਾ ਹੀ ਹਫਤਾ। ਹੁਣ ਵੈਦਰ ਜਿਹੜਾ ਸ਼ੋਅ ਕਰ ਰਿਹਾ ਉਹ ਬਹੁਤ ਵਧੀਆ ਵੈਦਰ ਸ਼ੋਅ ਕਰ ਰਿਹਾ ਵਾ। ਬਟ ਅਸੀਂ ਵੀ ਸਾਰਾ ਗਾਰਬੇਜ ਪਾ ਕੇ ਲਿਫਾਫਿਆਂ 'ਚ ਰੱਖਿਆ ਹੋਇਆ ਵਾ। ਪਹਿਲਾਂ ਤਾਂ ਮੈਂ ਟੈਨਸ਼ਨ ਲੈ ਗਈ ਸੀ, ਬਹੁਤ ਘਬਰਾ ਗਏ ਸੀਗੇ, ਮੈਂ ਜਮਾਂ ਹੀ ਚਿੱਲ ਸੀਗਾ, ਕਿਉਂਕਿ ਮੈਂ ਕਿਹਾ ਵੀ ਜਿਹੜੀ ਚੀਜ਼ ਆਪਣੇ ਕੰਟਰੋਲ 'ਚ ਨਹੀਂ ਹੈਗੀ ਉਹਦਾ ਆਪਾਂ ਕੀ ਕਰ ਸਕਦੇ ਹਾਂ। ਆਹ ਨਾਲ ਦੇ ਘਰ 'ਚ ਬਿਲਕੁਲ ਪਾਣੀ ਨਹੀਂ ਆਇਆ ਹੈਗਾ, ਆਲੇ ਦੁਆਲੇ ਵਾਲਿਆਂ 'ਚ ਆ ਗਿਆ, ਇੱਕ ਪਰਲੇ ਪਾਸੇ ਬ੍ਰੈਂਡ ਨਿਊ ਘਰ ਆ ਉਹਨਾਂ ਦੇ ਘਰ 'ਚ ਆ ਗਿਆ ਪਾਣੀ। ਸੋ ਸਾਰਾ ਕਿਸਮਤ ਦਾ ਖੇਡ ਆ। ਤੇ ਬਾਕੀ ਅੱਜ ਹੁਣ ਰਾਤ ਰੂਤ ਦਾ ਦੇਖਦੇ ਆ, ਸ਼ਾਇਦ ਮਨੀ ਹੁਣਾਂ ਵੱਲ ਜਾਈਏ, ਘਰ ਦੇ ਉਰੇ ਇੱਕ ਆਪਣੀ ਜਾਣ ਪਛਾਣ ਦੇ ਨੇ ਉਹਨਾਂ ਦੇ ਘਰੇ ਜਾਣਗੇ ਸ਼ਾਇਦ। ਸੋ ਇੱਦਾਂ ਕਰਕੇ ਆਪਾਂ ਸੌਣ ਦਾ ਹੱਲ ਕਰੀਏ। ਹੁਣ ਉੱਪਰਲੇ ਵਾਸ਼ਰੂਮ 'ਚ ਅਸੀਂ ਨਹਾਉਣ ਨੂਣ ਲੱਗਦੇ ਹਾਂ, ਸਫਾਈ ਸਫੂਈ ਕਰਦੇ ਹਾਂ। ਤੇ ਮੈਂ ਸ਼ਾਇਦ ਲਾਸਟ ਗੇੜਾ ਲਾਉਣ ਚੱਲਿਆ ਇੱਕ ਥੱਲੇ, ਪਾਣੀ ਵਾਪਸ ਥੋੜ੍ਹਾ ਥੋੜ੍ਹਾ ਮੁੜਨ ਲੱਗ ਗਿਆ। ਤੇ ਮੈਂ ਕਿਹਾ, ਮੈਂ ਕਹਿੰਦੀ ਜੇ ਕੋਈ ਹੋਇਆ ਸਮਾਨ ਮਾੜਾ ਮੋਟਾ ਦੇਖ ਲਿਓ। ਤੇ ਉਹ ਮੈਂ ਤੁਹਾਨੂੰ ਦਿਖਾਉਣਾ ਸੀਨ ਥੱਲੇ ਕੀ ਚੱਲ ਰਿਹਾ। ਕਲੈਰਿਟੀ ਘੱਟ ਆ, ਆਹ ਦੇਖੋ ਤੈਰਦਾ ਫਿਰਦਾ ਸਮਾਨ, ਨੂਣ ਵਾਲੀ ਤੇ ਉਹ ਓ ਮਾਈ ਗਾਡ ਗੰਦਾ ਹੋਇਆ ਪਿਆ ਜਮਾਂ ਹੀ, ਸਾਰਾ ਸਮਾਨ ਖਰਾਬ ਹੋ ਗਿਆ ਸਾਡਾ, ਕਾਫੀ ਸਮਾਨ ਖਰਾਬ ਹੋ ਗਿਆ। ਚਲੋ ਕੀ ਕਰ ਸਕਦੇ ਹਾਂ ਹੁਣ। ਇੱਧਰ ਵੀ ਸਮਾਨ ਪਿਆ ਸੀਗਾ, ਇਹ ਵੀ ਨਵਾਂ ਵੈਕਿਊਮ। ਇੱਧਰ ਹੋ ਸਕਦਾ ਫਰਿੱਜ ਫਰੁੱਜ ਵੀ ਖਰਾਬ ਨਾ ਹੋ ਜਾਏ ਜਾਂ ਡਿਸ਼ ਵਾਸ਼ਰ, ਚੁੱਲ੍ਹਾ ਤਾਂ ਮੇਰੇ ਖਿਆਲ 'ਚ ਠੀਕ ਰਹੂਗਾ। ਇਹਦੇ ਵਿੱਚ ਵੀ ਕਾਫੀ ਫਰੀਜ਼ਰ ਦੇ ਵਿੱਚ ਸਮਾਨ ਪਿਆ ਸੀਗਾ, ਇਹ ਵੀ ਮੈਨੂੰ ਲੱਗਦਾ ਗਿਆ ਹੁਣ।
ਓ ਵਾਹਿਗੁਰੂ। ਚਲ ਇਹ ਗੱਲ ਹੋ ਗਈ ਵੀ ਪਾਣੀ ਹੁਣ ਰੁਕ ਗਿਆ, ਸ਼ੁਕਰ ਆ। ਇੰਨਾ ਕੁ ਮੀਂਹ ਪਿਆ ਜੀ ਆਪਣੇ ਜਿਹੜਾ ਨੂੰ ਕੀ ਕਹਿੰਦੇ ਨੇ ਵੀਲ ਬੈਰੋ, ਕੰਕਰੀਟ ਪਾਉਣ ਵਾਲੀ, ਦੇਖੋ ਪੂਰੀ ਭਰੀ ਹੋਈ ਆ, ਘੱਟੋ ਘੱਟ ਇੰਨਾ ਮੀਂਹ ਪਿਆ ਤੇ ਪਿੱਛੇ ਕਦੇ ਪਾਣੀ ਖੜਦਾ ਨਹੀਂ ਹੈਗਾ। ਅੱਜ ਦੇਖੋ ਆਹ ਸਾਰਾ ਬੈਕਯਾਰਡ ਛਪ ਛਪ ਕਰਦਾ ਪਾਣੀ ਨਾਲ, ਇੰਨਾ ਜ਼ਿਆਦਾ ਪਾਣੀ ਖੜਾ ਵਾ, ਬੁਰਾ ਹੀ ਹਾਲ ਕਰਤਾ ਅੱਜ ਤਾਂ।
ਹੁਣ ਸਾਨੂੰ ਬਚਾਉਣ ਲਈ ਵੀਰ ਜੀ ਨੂੰ ਬੁਲਾਇਆ, ਸਿਟੀ ਵਾਲੇ ਤਾਂ ਪਹੁੰਚੇ ਨਹੀਂ ਹਲੇ ਤੱਕ।
ਆਹ ਤਾਂ ਬਾਹਲਾ ਖਤਰਨਾਕ ਕੰਮ ਹੈ। ਪਿੱਛੇ ਪਿੱਛੇ ਸਿਟੀ ਵਾਲੇ ਪਹੁੰਚੇ ਹੋਏ ਨੇ ਆ, ਪਿੱਛੇ ਸਾਰੇ ਗਟਰ ਚੱਕੇ ਹੋਏ ਨੇ, ਹੁਣ ਪਾਣੀ ਕੱਢ ਰਹੇ।
ਪਿੱਛ ਇੱਥੇ ਆਈ ਨਹੀਂ, ਕਿੰਨੇ ਵਾਰ ਫੋਨ ਕਰਤਾ।
ਹੁਣ ਪਹਿਲਾਂ ਪਿੱਛੇ ਕੱਢ ਕੇ ਆਇਆ ਨਾ, ਪਿੱਛੇ ਆ ਸਟਰੀਟ ਵੀ ਭਰੀ ਪਈ ਆ।
ਅੱਛਾ।
ਤੇ ਉੱਥੇ ਤਿੰਨ ਚਾਰ ਬੰਦੇ ਸਿਟੀ ਵਾਲੇ, ਉਹਨਾਂ ਨੇ ਗਟਰ ਚੱਕੇ ਹੋਏ ਨੇ ਹੁਣ ਇੱਧਰ ਵੀ ਆਉਣ।
ਓਦਾਂ ਪਾਣੀ ਤਾਂ ਆਉਣੋਂ ਹਟ ਗਿਆ ਹੋਰ ਤਾਂ ਅੰਦਰ, ਪਰ ਆ ਹੁਣ ਜਦੋਂ ਖੋਲਣਗੇ ਫਿਰ ਵਾਪਸ ਆਊਗਾ।
ਓਕੇ। ਹਾਂ, ਨਹੀਂ ਆਇਆ, ਆ ਪਿਛਲੀ ਸਟਰੀਟ ਤੇ ਲੱਗੇ ਹੋਏ ਨੇ, ਫੇਰ ਆਉਣਗੇ।
ਫਿਰ ਤਾਂ ਆ ਜਾਣਗੇ। ਜਿੰਨਾ ਚਿਰ ਇੰਸ਼ੋਰੈਂਸ ਕੰਪਨੀ ਨਹੀਂ ਆਉਂਦੀ, ਉਨਾ ਚਿਰ ਸਾਡੀ ਬੇਸਮੈਂਟ ਸੇਫ ਨਹੀਂ ਹੁੰਦੀ। ਉਹਨਾਂ ਨੂੰ ਉਡੀਕਣਾ ਪੈਣਾ। ਇੰਨਾ ਪਾਣੀ ਖੜਾ ਇੰਨਾ।
ਮੇਰੇ ਕੋਲ ਪੂਰੀ ਇਨਫੋਰਮੇਸ਼ਨ ਨਹੀਂ ਸੀਗੀ। ਉਧਰ ਫ੍ਰਿਜ ਦੇ ਥੱਲੇ ਵੀ ਪਾਣੀ ਆਉਣਾ ਸ਼ੁਰੂ ਹੋਇਆ ਸੀ, ਅਸੀਂ ਕਹਿੰਦੇ ਸੀ ਪਤਾ ਨਹੀਂ ਕਿੱਥੋਂ ਆਉਣ ਲੱਗ ਗਿਆ। ਉਹ ਫ੍ਰਿਜ ਦੇ ਥੱਲੇ ਪੂਰੇ ਘਰ ਦੀ ਡਰੇਨ ਸੀਗੀ ਮੇਨ, ਉਹਦੇ ਰਾਹੀਂ ਹੁਣ ਸਾਰਾ ਪਾਣੀ ਵਾਪਸ ਚਲੀ ਗਿਆ।
ਸ਼ਹੀਦ ਸਿੰਘਾਂ ਨੇ ਬਚਾ ਲਿਆ, ਬਚ ਗਿਆ ਇਹ ਤਾਂ।
ਹੁਣ ਜਿਹੜੇ ਕੱਪੜੇ ਸਾਡੇ ਸੁੱਕੇ ਪਏ ਨੇ ਉਹ ਅਸੀਂ ਚੱਕਣ ਲੱਗੇ ਹਾਂ। ਉਹ ਵਾਹਿਗੁਰੂ,
ਮੈਂ ਜ਼ਿੰਦਗੀ 'ਚ ਇੱਕੋ ਜੈਕਟ ਵਧੀਆ ਲਈ ਸੀਗੀ ਕੋਟ ਦੀ, ਉਹ ਵੀ ਪਾਣੀ 'ਚ ਰਹਿ ਗਈ ਸੀਗੀ।
ਉਹ ਕੀ ਆ ਗਈ।
ਨਹੀਂ ਬਚ ਗਈ, ਉਹ ਪਾਣੀ 'ਚ ਗਈ ਨਹੀਂ ਹੈਗੀ ਉਹ ਵਾਲੀ ਤਾਂ। ਕੋਟ ਲਿਆ ਸੀਗਾ ਇੱਕ ਕੈਨੇਡਾ ਆਉਣ ਲੱਗਿਆ ਨੇ, ਬਚ ਗਿਆ।
ਵਿੰਡੋਆਂ ਖੋਲੀਆਂ ਨੇ ਵੀ ਥੋੜੀ ਹਵਾ ਪਾਸ ਹੋ ਗਈ। ਮੈਂ ਜੀ ਨਹਾ ਲਿਆ ਸੀਗਾ, ਥੋੜਾ ਜਿਹਾ ਫਰੈਸ਼ ਹੋ ਗਿਆ ਸੀ, ਸਾਫ਼ ਹੋ ਗਿਆ ਸੀ, ਪਰ ਥਕਾਵਟ ਹੀ ਹੋਈ ਪਈ ਆ। ਮਹਿਕ ਦੀ ਵੀ ਬੱਸ ਹੋਈ ਪਈ ਆ। ਪਿੱਛੇ ਹੁਣ ਅਸੀਂ ਥੋੜੇ ਬਹੁਤੇ ਕੱਪੜੇ ਸੌਰਟ ਆਊਟ ਕਰ ਰਹੇ ਹਾਂ। ਲਾਂਡਰੀ ਗਿਆ ਸੀਗਾ ਮੈਂ, ਲਾਂਡਰੀ 'ਚ ਕੱਪੜੇ ਧੋਤੇ ਆ, ਜ਼ਿਆਦਾ ਵੱਡੇ ਸੀਗੇ, ਥੋੜੇ ਜਿਹੇ ਗਿੱਲੇ ਸੀ, ਇਸ ਲਈ ਉਰੇ ਸੁੱਕਣੇ ਪਾ ਲਏ। ਹਲੇ ਲਾਂਡਰੀ 'ਚ ਹੁਣ ਡਰਾਇਰ ਤੇ ਲਾਏ ਹੋਏ ਨੇ, ਜਾ ਕੇ ਉਹ ਕੱਢ ਕੇ ਲਿਆਉਣੇ ਆ। ਗਾਰਬੇਜ ਬੈਗ ਹੀ ਗਾਰਬੇਜ ਬੈਗ ਹੋਏ ਪਏ ਨੇ, ਪਰ ਇਹਨਾਂ 'ਚ ਗਾਰਬੇਜ ਨਹੀਂ ਹੈਗਾ ਨਾ, ਇਹ ਸਾਰਾ ਸਮਾਨ ਆ।
ਬੱਦਲ ਜਿਹਾ ਫੇਰ ਹੋ ਗਿਆ, ਕੇਰਾਂ ਤਾਂ ਸਾਫ਼ ਹੋ ਗਿਆ, ਪਰ ਮੀਂਹ ਫੇਰ ਚੜਿਆ ਆਉਂਦਾ। ਦੇਖੋ ਕੀ ਬਣਦਾ, ਪਰ ਹੁਣ ਤਾਂ ਬਣ ਗਿਆ ਜਿਹੜਾ ਕੁਛ ਬਣਨਾ ਸੀ। ਹੁਣ ਸਿਟੀ ਵਾਲੇ ਆਏ ਨੇ, ਵੀਰ ਜੀ ਹੁਣ ਇਹਨੂੰ ਬੁਲਾ ਕੇ ਲੈ ਕੇ ਆਏ ਹੈਗੇ। ਜਦੋਂ ਸਾਰਾ ਕੰਮ ਹੋ ਗਿਆ ਹੁਣ ਐਂਡ ਤੇ ਉਹਨਾਂ ਕੁ ਪਾਣੀ ਰਹਿ ਗਿਆ ਜਦੋਂ ਆਏ ਨੇ। ਉਹ ਦੇਖੋ ਉੱਥੋਂ ਪਾਣੀ ਲੰਘਿਆ ਹੀ ਨਹੀਂ ਹੈਗਾ।